ਹਾਂਜੀ ਦੋਸਤੋ, Kudrat dairy farm doctor Sukhchain Singh channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਤੁਹਾਨੂੰ ਮੈਂ ਕਿੱਦਾਂ ਦਾ ਕੇਸ ਤੁਹਾਡੇ ਨਾਲ ਡਿਸਕਸ ਕਰਨਾ ਹੈ। ਥੋੜੀ ਜਿਹੀ ਅਣਗਹਿਲੀ ਨੇ ਜਿਹੜਾ ਕਿ ਇਹਦੇ ਮੱਝ ਦੇ ਥਣ ਪੂਰੇ ਖਰਾਬ ਕਰ ਦਿੱਤੇ ਆ। ਸੋ ਅੱਜ ਕੱਲ੍ਹ ਸਰਦੀ ਦੇ ਵਿੱਚ ਜਿਹੜੇ ਥਣਾਂ ਦੀ ਮੱਝਾਂ ਨੂੰ ਆਮ ਪ੍ਰੋਬਲਮ ਰਹਿੰਦੀ, ਕਿਉਂਕਿ ਥਾਂ ਬਹੁਤ ਜ਼ਿਆਦਾ ਗਿੱਲਾ ਹੁੰਦਾ, ਜਿੱਦਾਂ ਕਿ ਹੁਣ ਬਾਰਿਸ਼ ਦਾ ਮੌਸਮ ਚੱਲਦਾ ਪਿਆ। ਸੋ ਇਹ ਜਿਹੜੀ ਮੱਝ ਦੇ ਥਣ ਤੁਸੀਂ ਦੇਖਿਓ ਆ, ਮਾੜਾ ਜਿਹਾ ਨੇੜੇ ਹੋ ਕੇ ਦਿਖਾ ਦੇ ਵੀਰੇ ਇਹਦੇ ਪੂਰੇ ਥਣ ਕੰਪਲੀਟ। ਆਹ ਵੇਖੋ, ਇਹ ਪੂਰੇ ਥਣ ਜਿਹੜੇ ਸਾਰੇ ਛਿੱਲੇ ਗਏ ਸੀ, ਕੱਟ ਲੱਗ ਗਏ ਸੀਗੇ। ਬਹੁਤ ਜ਼ਬਰਦਸਤ ਮਸਟੈਟਸ ਹੋ ਗਈ ਸੀਗੀ। ਇਹਦੇ ਤੇ ਕੀਤਾ ਕਿ ਜਿਹੜੇ ਸਾਡੇ ਫਾਰਮਰ ਸੀਗੇ, ਸਾਡੇ ਕਿਸਾਨ ਸੀਗੇ, ਉਹ ਭੈਣ ਜੀ ਇਹਨਾਂ ਨੂੰ ਕਦੀ ਟਿਊਬ ਲਾ ਦਿੰਦੇ ਸੀ, ਕਦੀ ਇਹਨਾਂ ਤੇ ਬੀਟਾਡੀਨ ਲਾ ਦਿੰਦੇ ਸੀਗੇ। ਇਹ ਦੋ ਮਹੀਨੇ ਮਤਲਬ ਕਿ ਇਦਾਂ ਹੀ ਰਿਹਾ। ਦੋ ਮਹੀਨਿਆਂ ਬਾਅਦ ਦੇਸੀ ਨੁਸਖੇ ਜਿਹੜੇ ਕੋਈ ਨਹੀਂ ਚੱਲੇ। ਸੋ ਕੱਲ ਅਸੀਂ ਇਹਦਾ ਟ੍ਰੀਟਮੈਂਟ ਸ਼ੁਰੂ ਕੀਤਾ। ਸੋ ਅੱਜ ਆਬਵੀਅਸਲੀ ਇਹ ਬਹੁਤ ਠੀਕ ਆ। ਸੋ ਦੋਸਤੋ, ਜਿੱਦਾਂ ਕਿ ਇਹ ਤੁਹਾਡੇ ਵੀ ਕਦੇ ਜੇ ਇਦਾਂ ਦੀ ਪ੍ਰੋਬਲਮ ਆਉਂਦੀ ਆ, ਸੋ ਤੁਸੀਂ ਵੀ ਜਿਹੜਾ ਇਹਦੇ ਤੇ ਅਣਗਹਿਲੀ ਨਹੀਂ ਕਰਨੀ ਗੀ, ਜਿੱਦਾਂ ਕਿ ਇਸ ਸਾਡੇ ਕਿਸਾਨ ਨੇ ਕੀਤੀ ਏ। ਸੋ ਤੁਸੀਂ ਵੀ ਇਮੀਡੀਏਟਲੀ ਆਪਣਾ ਨੇੜੇ ਦੇ ਕੋਈ ਡਾਕਟਰ ਨੂੰ ਮਿਲਾ ਕੇ, ਉਹਨਾਂ ਦੀ ਸਲਾਹ ਲੈ ਕੇ ਟ੍ਰੀਟਮੈਂਟ ਜ਼ਰੂਰ ਕਰਨਾ, ਕਿਉਂਕਿ ਇਹਦੇ ਨਾਲ ਹੋਣਾ ਕੀ ਏ, ਥਣ ਡੈੱਡ ਵੀ ਹੋ ਸਕਦੇ ਆ, ਥਣ ਟੁੱਟ ਵੀ ਸਕਦੇ ਆ, ਝੜ ਵੀ ਸਕਦੇ ਆ, ਤੇ ਜਿਹੜਾ ਪਸ਼ੂ ਵੀ ਤੁਹਾਡਾ ਵੇਖੋ ਕਿੰਨੀ ਸੋਹਣੀ ਝੋਟੀ ਏ, ਇਹ ਮਤਲਬ ਕਿ ਖਰਾਬ ਹੋ ਸਕਦੀ ਏ। ਇਹ ਚਲੋ ਮਤਲਬ ਕਿ ਵਧੀਆ ਰਿਹਾ ਵੀ ਜਿਹੜਾ ਜ਼ਿਆਦਾ ਬਹੁਤ ਜ਼ਿਆਦਾ ਹੀ ਹੋ ਗਏ ਸੀਗੇ, ਦੋ ਮਹੀਨੇ ਦੇ ਹੋਏ ਪਏ ਆ। ਸੋ ਇਹ ਤੁਹਾਡੇ ਨਾਲ ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਸੀਗਾ ਵੀ ਤੁਸੀਂ ਵੀ ਕਦੇ ਘਰੇ ਜਿਹੜਾ ਘਰੇਲੂ ਨੁਸਖੇ ਆ, ਜਿਵੇਂ ਆਪਾਂ ਮੱਖਣੀ ਲਾ ਦਿੰਦੇ ਆ, ਕੋਈ ਬੀਟਾਡੀਨ ਲਾ ਦਿੰਦਾ, ਕੋਈ ਹੋਰ ਕੁਝ ਲਾ ਦਿੰਦਾ, ਇਹਦੇ ਤੇ ਵੀ ਬਹੁਤ ਕੁਝ ਲਾਇਆ ਗਿਆ, ਪਰ ਦੋ ਮਹੀਨੇ ਲੰਘਾਉਣ ਤੋਂ ਬਾਅਦ ਕੱਲ ਅਸੀਂ ਆਏ ਸੀਗੇ, ਅੱਜ ਕਾਫੀ ਠੀਕ ਆ। ਸੋ ਤੁਸੀਂ ਵੀ ਇਹ ਜਿਹੜੇ ਨੇ ਆਪਣੇ ਪਸ਼ੂਆਂ ਦੇ ਮੇਨ ਦੋ ਪਾਰਟ ਹੀ ਹੁੰਦੇ ਆ ਆਪਣੇ ਐਨੀਮਲ ਦੇ, ਇਹ ਇੱਕ ਅਡਰਸ ਹਵਾਨਾ, ਹਵਾਨੇ ਦੇ ਨਾਲ ਜਿਹੜੇ ਥਣ ਨੇ ਜਿਹਦੇ ਨਾਲ ਮਿਲਕ ਦੀ ਆਪਣੀ ਪ੍ਰੋਡਕਸ਼ਨ ਆਉਂਦੀ ਹੁੰਦੀ ਹੈ, ਤੇ ਇੱਕ ਜਿਹੜੇ ਆਪਣੇ ਐਨੀਮਲ ਦੀ ਯੂਟਰਸ ਬੱਚੇਦਾਨੀ। ਦੋ ਪਾਰਟ ਜਿਹੜੇ ਆਪਣੇ ਫੀਮੇਲ ਕਾਫ ਦੇ, ਫੀਮੇਲ ਜਿਹੜੀ ਆਪਣੀ ਬਫੈਲੋ ਆ ਚਾਹੇ ਕਾਓ ਆ, ਉਹਦੇ ਨਾਲ ਰਿਲੇਟਡ ਜੁੜੇ ਹੋਏ ਆ। ਇਹ ਇੱਕ ਜਿਹੜੇ ਇੱਕ ਮੇਜਰ ਪਾਰਟ ਹੁੰਦੇ ਆ, ਜਿਹਦੇ ਵਿੱਚ ਆਪਾਂ ਥੋੜੀ ਜਿਹੀ ਵੀ ਅਣਗਹਿਲੀ ਕੀਤੀ ਤੇ ਬਹੁਤ ਜ਼ਿਆਦਾ ਆਪਣਾ ਲੱਖਾਂ ਦਾ ਨੁਕਸਾਨ ਹੋ ਸਕਦਾ। ਸੋ ਤੁਸੀਂ ਵੀ ਦੋਸਤੋ, ਤੁਹਾਡੇ ਵੀ ਕਦੇ ਮੱਝ ਜਾਂ ਗਾਂ ਦੇ ਥਣ ਤੇ ਇਦਾਂ ਦੀ ਪ੍ਰੋਬਲਮ ਆਉਂਦੀ ਆ, ਤੁਸੀਂ ਵੀ ਜਿਹੜਾ ਟ੍ਰੀਟਮੈਂਟ ਬਹੁਤ ਜਲਦੀ ਕਰਾਉਣਾ, ਸੋ ਜਿਹਦੇ ਨਾਲ ਇਹ ਪ੍ਰੋਬਲਮ ਅੱਗੇ ਨਾ ਵਧੇ, ਕਿਉਂਕਿ ਹੁਣ ਪ੍ਰੋਬਲਮ ਜ਼ਿਆਦੀ ਏ। ਟ੍ਰੀਟਮੈਂਟ ਤਿੰਨ ਚਾਰ ਦਿਨ ਵੀ ਕੀਤਾ, ਕਾਫੀ ਕਿਸਾਨ ਦੇ ਪੈਸੇ ਵੀ ਖਰਚ ਹੋ ਜਾਣੇ ਆ, ਦੁੱਧ ਵੀ ਘਟ ਜਾਣਾ। ਸੋ ਜੇ ਇਹਨੂੰ ਆਪਾਂ ਪਹਿਲੇ ਦਿਨ ਤੋਂ ਹੀ ਕਾਬੂ ਕਰ ਲੈਂਦੇ ਤਾਂ ਇੱਕ ਦਿਨ ਦੇ ਟ੍ਰੀਟਮੈਂਟ ਨਾਲ ਹੀ ਇਹ ਸਰ ਜਾਣਾ ਸੀਗਾ। ਸੋ ਜੇ ਤੁਹਾਡੇ ਇਦਾਂ ਦੀ ਕੋਈ ਪ੍ਰੋਬਲਮ ਆ ਵੀ ਜਾਵੇ, ਤੁਸੀਂ ਜੇ ਮਤਲਬ ਕਿ ਇਦਾਂ ਦਾ ਥਣ ਪੱਟ ਜਾਵੇ ਜਾਂ ਕੱਟ ਜਾਵੇ, ਤੁਸੀਂ ਇਹਨੂੰ ਗਲਿਸਰੀਨ ਦੇ ਵਿੱਚ ਬੀਟਾਡੀਨ ਲਿਕੁਇਡ ਸੌ ਸੌ ਐਮ ਐਲ ਮਿਕਸ ਕਰਕੇ ਲਾ ਸਕਦੇ ਜੇ। ਇਸ ਤੋਂ ਇਲਾਵਾ ਤੁਸੀਂ ਇਹਦੇ ਤੇ ਕੁਝ ਵੀ ਹੋਰ ਜਿਹੜਾ ਨਹੀਂ ਯੂਜ਼ ਕਰਨਾ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਏ, ਸੋ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.